ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ dipunjabi news channel ਤੇ। ਪਾਣੀ ਨੇ ਪੰਜਾਬ ਦੇ ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ ਕਰ ਦਿੱਤਾ, ਫਸਲਾਂ ਦਾ, ਪਸ਼ੂਆਂ ਦਾ। ਸਰਕਾਰ ਤਾਂ ਹੁਣ ਆਪਾਂ ਨੂੰ ਪਤਾ ਹੀ ਹੈ ਵੀ ਕੁਝ ਕਰ ਨਹੀਂ ਸਕਦੀ, ਪਹਿਲਾਂ ਹੀ ਬਹੁਤ ਕਰਜ਼ਾਈ ਆ। ਇੱਕ ਗੱਲ ਦੇਖਣ ਯੋਗ ਆ ਦੋਸਤੋ, ਸਾਡੀ ਸਭ ਤੋਂ ਵੱਡੀ ਸੰਸਥਾ ਗੁਰਦੁਆਰਾ ਸ਼੍ਰੋਮਣੀ ਕਮੇਟੀ ਕੀਤਾ ਕੋਈ ਐਲਾਨ ਵੀ ਅਸੀਂ ਕਿਸਾਨਾਂ ਦੀ ਆ ਮਾਲੀ ਮਦਦ ਕਰ ਸਕਦੇ ਹਾਂ, ਜਾਂ ਕਿਤੇ ਲੰਗਰ ਪਹੁੰਚਾ ਸਕਦੇ ਹਾਂ, ਜਾਂ ਕਿਤੇ ਪਸ਼ੂਆਂ ਲਈ ਦਾਣਾ ਚਾਰਾ ਪਹੁੰਚਾ ਸਕਦੇ ਹਾਂ? ਕਿਉਂ ਨਹੀਂ ਹਰਜਿੰਦਰ ਸਿੰਘ ਧਾਮੀ ਬੋਲ ਰਿਹਾ? ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹੋਣ ਦੇ ਨਾਂ 'ਤੇ ਉਹਦਾ ਫਰਜ਼ ਬਣਦਾ ਸੀਗਾ। ਪੰਜਾਬ ਜਿੱਡਾ ਬਜਟ ਆ ਸ਼੍ਰੋਮਣੀ ਕਮ- ਗੁਰਦੁਆਰਾ ਕਮੇਟੀ ਦਾ, ਕੀਤਾ ਕਦੇ ਐਲਾਨ ਵੀ ਮੈਂ ਪੰਜਾਬ ਦਾ ਐਡਾ ਵੱਡਾ ਨੁਕਸਾਨ ਹੋ ਰਿਹਾ, ਪੰਜਾਬ ਸ- ਸਰਕਾਰ ਜਿੱਡਾ ਸਾਡਾ ਬਜਟ ਆ, ਅਸੀਂ ਪਸ- ਪੰਜਾਬ ਦੇ ਕਿਸਾਨਾਂ ਦੀ ਆ ਮਦਦ ਕਰਾਂਗੇ, ਜਿਨ੍ਹਾਂ ਦੇ ਪਸ਼ੂ ਨੁਕਸਾਨੇ ਗਏ ਜਾਂ ਕਿਸੇ ਨੂੰ ਦਾਣਾ ਚਾਰਾ ਲੰਗਰ, ਕੋਈ ਕਿਤੇ ਬੋਟ ਦੀ ਕਿਸ਼ਤੀ ਦੀ ਲੋੜ ਆ, ਅਸੀਂ ਦੇਵਾਂਗੇ। ਸਿਰਫ ਤੇ ਸਿਰਫ ਬਾਦਲਾਂ ਲਈ ਹੀ ਗੁਰੂ ਦੀ ਗੋਲਕ ਖੁੱਲ੍ਹੀ ਆ। ਜੇ ਕਿਤੇ ਬਾਦਲਾਂ ਦੀ ਸਟੇਜ ਲਾਉਣੀ ਆ ਜਾਂ ਕਿਤੇ ਰੈਲੀ ਕਰਨੀ ਆ ਤਾਂ ਗੁਰੂ ਕੀ ਗੋਲਕ ਦਾ ਇਸਤੇਮਾਲ ਹੁੰਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਨਾਲ ਜੁੜੋ ਤੇ ਜੁੜੋ।